ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਗੁਰੂ ਦੀ ਬੋਲੀ, ਗੁਰੂ ਦੀ ਵਿਚਾਰ ਚੰਗੀ ਨਹੀਂ ਲੱਗਦੀ। ਇਕਨਾ ਮਨਮੁਖ ਸ਼ਬਦ ਨਾ ਭਾਵੈ, ਬੰਧਨ ਬੰਦ ਭਵਾਇਆ। ਇਹ ਆਪਣੇ ਬੰਧਨਾਂ ਦੇ ਵਿੱਚ ਬੰਧੇ ਹੋਏ ਹਮੇਸ਼ਾ ਹੀ ਭਟਕਦੇ ਰਹਿੰਦੇ ਨੇ, ਪਰ ਇਹਨਾਂ ਨੂੰ ਇਹ ਭਟਕਣਾ ਪਸੰਦ ਹੈ। ਜਿਨ੍ਹਾਂ ਨੂੰ ਖੁਆਰੀ ਚੰਗੀ ਲੱਗਣ ਲੱਗ ਪਏ, ਉਹ ਖੁਆਰ ਹੋਣ ਦੇ ਵਿੱਚ ਹੀ ਚੰਗਾ ਮਹਿਸੂਸ ਕਰਦੇ ਆ। ਨਸ਼ੇੜੀਆਂ ਨੂੰ ਕਿਹੜਾ ਨਹੀਂ ਪਤਾ ਵੀ ਨਸ਼ਾ ਖੁਆਰ ਕਰਦਾ ਹੈ? ਪੁੱਛ ਕੇ ਦੇਖੋ ਜਿਹੜੇ ਟੀਕਾ ਲਾਉਂਦੇ ਆ, ਪੁੱਛ ਕੇ ਦੇਖੋ ਜਿਹੜੇ ਚਿੱਟਾ ਪੀਂਦੇ ਆ, ਪੁੱਛ ਕੇ ਦੇਖੋ ਜਿਹੜੇ ਨਸ਼ੇ ਦੀ ਗਿਰਫਤ ਦੇ ਅੰਦਰ ਜਕੜੇ ਨੇ, ਪਰ ਛੱਡ ਨਹੀਂ ਪਾ ਰਹੇ, ਕਿਉਂਕਿ ਗੁਰੂ ਦਾ ਸ਼ਬਦ ਚੰਗਾ ਨਾ ਲੱਗਾ, ਕਿਉਂਕਿ ਗੁਰੂ ਦੀ ਮੱਤ ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਜਦੋਂ ਆਹ ਗੱਲ ਪੜ੍ਹੀ ਨਾ, ਸੁਣੀ ਨਾ, ਵਿਚਾਰੀ ਨਾ, ਚੰਗੀ ਉਹਨਾਂ।